ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਚੌਪਈ ਸਾਹਿਬ ਦੀ ਸੰਥਿਆ ਆਰੰਭ ਕਰਾਂਗੇ। ਪਹਿਲਾਂ ਉਹਨਾਂ ਦੀ ਉਥਾਨਕਾ ਬਾਰੇ ਥੋੜ੍ਹੀ ਜਿਹੀ ਵਿਚਾਰ ਕਰ ਲਈਏ। ਇਹ ਬਾਣੀ ਨਿਤਨੇਮ ਦੀਆਂ ਬਾਣੀਆਂ ਵਿੱਚੋਂ ਚੌਥੇ ਨੰਬਰ ਤੇ ਹੈ। ਇਹ ਬਾਣੀ ਦਸਮ ਗ੍ਰੰਥ ਵਿਖੇ ਪਖਿਆਨ ਚਰਿੱਤਰਾਂ ਦੇ ਅੰਤਲੇ ਭਾਗ ਵਿੱਚ ਲਿਖੀ ਹੋਈ ਹੈ। ਇਸ ਬਾਣੀ ਦਾ ਵਿਸ਼ਾ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਅਤੇ ਸਵੈ ਰੱਖਿਆ ਹੈ। ਇਸ ਚੌਪਈ ਸਾਹਿਬ ਨੂੰ ਨਿਤਨੇਮ ਵਿੱਚ ਸ਼ਾਮਲ ਕਰਨਾ ਇਸ ਲਈ ਵੀ ਮਹੱਤਵਪੂਰਨ ਹੈ ਕਿ ਕੁਝ ਤਰਕਵਾਦੀ ਜੋ ਪਖਿਆਨ ਚਰਿੱਤਰਾਂ ਦੇ ਕਈ ਤਰ੍ਹਾਂ ਦੇ ਕਿੰਤੂ ਪਰੰਤੂ ਕਰਦੇ ਹਨ, ਇਹ ਪਖਿਆਨ ਚਰਿੱਤਰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਰਚਨਾ ਕਿਵੇਂ ਹੋ ਸਕਦੀ ਹੈ, ਜਿਨ੍ਹਾਂ ਵਿੱਚ ਅਸ਼ਲੀਲ ਭਾਸ਼ਾ ਅਤੇ ਅਖੇ ਆਖੇਪ ਪ੍ਰਸੰਗ ਲਿਖੇ ਹੋਏ ਹਨ। ਪਰੰਤੂ ਕਲਗੀਧਰ ਪਾਤਸ਼ਾਹ ਜੀ ਨੇ ਰਹਿਰਾਸ ਸਾਹਿਬ ਵਿਖੇ ਵੀ ਪਾਠ ਦੇ ਅੰਦਰ ਅਤੇ ਨਿਤਨੇਮ ਦੀਆਂ ਬਾਣੀਆਂ ਵਿੱਚ ਵਿਸ਼ੇਸ਼ ਦਰਜਾ ਦੇ ਕੇ ਤਰਕਵਾਦੀਆਂ ਦੀ ਤਰਕ ਦਾ ਪਰਦਾ ਪਹਿਲਾਂ ਹੀ ਫਾਸ਼ ਕਰ ਦਿੱਤਾ ਹੈ। ਇਹ ਬਾਣੀ ਕਲਗੀਧਰ ਪਾਤਸ਼ਾਹ ਜੀ ਦੀ ਇੱਕ ਵਿਸ਼ੇਸ਼ ਰਚਨਾ ਹੈ ਅਤੇ ਇਸ ਦਾ ਰਚਨਾ ਕਾਲ ਸਤਾਰਾਂ ਸੌ ਤਰਵੰਜਾ ਬਿਕਰਮੀ ਸੰਮਤ ਬਣਦਾ ਹੈ। ਜਿਵੇਂ ਕਿ ਚੌਪਈ ਦੇ ਅਖੀਰ ਤੇ ਸਤਿਗੁਰੂ ਜੀ ਨੇ ਆਪ ਜ਼ਿਕਰ ਕੀਤਾ ਹੈ, ਸੰਬਤ ਸਤਰਹ ਸਹਿਸ ਭਣਿਜੈ, ਅਰਧ ਸਹਿਸ ਫਨ ਤੀਨ ਕਹਿਜੈ, ਭਾਦਰਵ ਸੁਦੀ ਅਸ਼ਟਮੀ ਰਵ ਵਾਰਾ, ਤੀਰ ਸਤਰਵ ਗ੍ਰੰਥ ਸੁਧਾਰਾ। ਇਸ ਤਰ੍ਹਾਂ ਆਪ ਗੁਰੂ ਜੀ ਨੇ ਲਿਖਿਆ ਹੈ। ਚੌਪਈ ਦੀ ਸੰਪੂਰਨ ਪੜ੍ਹਨੀ ਚਾਹੀਦੀ ਹੈ। ਹਰ ਇੱਕ ਸਿੱਖ ਮਾਈ ਭਾਈ ਨੇ ਪੂਰੀ ਪੜ੍ਹਨੀ ਚਾਹੀਦੀ ਹੈ, ਤਾਂ ਹੀ ਇਸ ਦਾ ਪੂਰਾ ਫਲ ਮਿਲੇਗਾ। ਇਸ ਬਾਰੇ ਗੁਰੂ ਜੀ ਦੱਸਦੇ ਹਨ, ਮਨ ਬਾਂਛਤ ਫਲ ਪਾਵੈ ਸੋਈ। ਜੋ ਗੁਰਸਿੱਖ ਮਾਈ ਭਾਈ ਉਹ ਪੁਰਸ਼ ਪੜ੍ਹੇਗਾ ਤਾਂ ਮਨ ਬਾਂਛਤ ਫਲ ਪ੍ਰਾਪਤ ਕਰੇਗਾ ਅਤੇ ਉਸ ਨੂੰ ਕੋਈ ਦੁੱਖ ਵੀ ਪ੍ਰਾਪਤ ਨਹੀਂ ਹੋਵੇਗਾ। ਜੋ ਇਸ ਚੌਪਈ ਨੂੰ ਮਨ ਚਿੱਤ ਲਾ ਕੇ ਪੜ੍ਹੇਗਾ ਤੇ ਸੁਣੇਗਾ, ਉਸ ਨੂੰ ਵੀ ਫਲ ਮਿਲਦੇ ਹਨ। ਅੱਗੇ ਜਾ ਕੇ ਡੱਲੇ ਦੇ ਵਿੱਚ ਵੀ ਮਹਾਰਾਜ ਜੀ ਕਹਿੰਦੇ ਹਨ, ਸੁਣੈ ਗੁੰਗ ਜੋ ਜਾਹਿ ਸੋ ਰਸਨਾ ਪਾਵਈ। ਜਿਹੜਾ ਪੁਰਸ਼ ਵਾਹਿਗੁਰੂ ਜੀ ਦੀ ਜਸ ਵੱਲੋਂ ਰਸਨਾ ਕਰਕੇ ਗੂੰਗਾ ਗੂੰਗਿਆਂ ਵਾਂਗ ਹੈ, ਭਾਵ ਆਪਣੀ ਰਸਨਾ ਨਾਲ ਪ੍ਰੇਮ ਕਰਕੇ ਗੁਣ ਨਹੀਂ ਗਾ ਸਕਦਾ, ਉਸ ਨੂੰ ਵਾਹਿਗੁਰੂ ਦੀ ਪ੍ਰੀਤੀ ਰੂਪੀ ਰਸਨਾ ਦੀ ਬਖਸ਼ਿਸ਼ ਹੋਵੇਗੀ ਅਤੇ ਰਸਨਾ ਕਰਕੇ ਪ੍ਰੀਤੀ ਨਾਲ ਗੁਣ ਗਾਵੇਗਾ। ਜੋ ਚੌਪਈ ਬਾਣੀ ਨੂੰ ਪ੍ਰੀਤੀ ਲਾ ਕੇ ਰਸਨਾ ਤੋਂ ਰਹਿਤ ਗੂੰਗਾ ਪੁਰਸ਼ ਸਰਧਾ ਤੇ ਵਿਚਾਰ ਰੂਪੀ ਕੰਨਾਂ ਨਾਲ ਸੁਣੇਗਾ, ਉਹ ਵੀ ਪ੍ਰੀਤੀ ਰੂਪ ਰਸਨਾ ਪਾ ਲਵੇਗਾ। ਜਿਸ ਨੂੰ ਵਾਹਿਗੁਰੂ ਦੇ ਗੁਣ ਗਾਉਣ ਦੀ ਕੋਈ ਸਮਝ ਨਹੀਂ ਹੈ, ਉਹ ਵੀ ਸੁਣੇਗਾ। ਉਸ ਨੂੰ ਚਤੁਰਤਾ ਆਵਈ, ਸਮਝ ਬੋਲਣ ਦੀ ਜਾਂਚ ਆਵੇਗੀ, ਸੋਝੀ ਆਵੇਗੀ ਕਿ ਚੰਗਾ ਹੈ ਕਿ ਮੰਦਾ ਹੈ। ਉਸ ਦੇ ਅੰਦਰ ਪ੍ਰਕਾਸ਼ ਹੋ ਜਾਵੇਗਾ, ਸਤਿਗੁਰੂ ਦੀ ਕਿਰਪਾ ਹੋ ਜਾਵੇਗੀ। ਇਹ ਚੌਪਈ ਸਾਹਿਬ ਜੀ ਦੇ ਪਾਠ ਕਰਨ ਦਾ ਮਹਾਰਾਜ ਜੀ ਫਲ ਦੱਸਦੇ ਹਨ। ਹੁਣ ਆਓ ਆਪਾਂ ਆਰੰਭ ਕਰਦੇ ਹਾਂ। ਇੱਕ ਓੰਕਾਰ
ਇੱਕ ਓੰਕਾਰ
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਫਤਿਹ ਬੋਲਣਾ ਹੈ। ਫਤਿਹ ਫਤਿਹ ਚਾਰ ਪ੍ਰਕਾਰ ਦੇ ਹੁੰਦੇ ਹਨ। ਇੱਕ ਫੱਫਾ ਤੱਤਾ ਹਾਹਾ, ਇੱਕ ਫੱਫਾ ਤੱਤੇ ਨੂੰ ਸਿਹਾਰੀ ਹਾਹਾ, ਇੱਕ ਫੱਫਾ ਤੱਤਾ ਹਾਹੇ ਨੂੰ ਸਿਹਾਰੀ, ਇੱਕ ਫੱਫਾ ਤੱਤੇ ਤੇ ਲਾਂ। ਜਿਹੜਾ ਫੱਫਾ ਤੱਤੇ ਨੂੰ ਸਿਹਾਰੀ ਹਾਹਾ ਫਤਿਹ, ਫੱਫਾ ਤੱਤੇ ਤੇ ਲਾਵਾਂ ਫਤਿਹ, ਫੱਫਾ ਤੱਤਾ ਹਾਹਾ ਫਤਿਹ, ਇਸ ਦਾ ਉਚਾਰਨ ਫਤਿਹ ਕਰਨਾ ਹੈ। ਪਾਤਸ਼ਾਹੀ ਦਸਵੀਂ,
ਪਾਤਸ਼ਾਹੀ ਦਸਵੀਂ।
ਇਹਨੂੰ ਦਸਵੀਂ ਨਹੀਂ ਬੋਲਣਾ, ਦਸਵੀਂ ਬੋਲਣਾ ਹੈ। ਕਬਿਓ ਬਾਚ ਬੇਨਤੀ ਚੌਪਈ।
ਕਬਿਓ ਬਾਚ ਬੇਨਤੀ ਚੌਪਈ।
ਹਮਰੀ ਕਰੋ ਹਾਥ ਦੈ ਰੱਛਾ,
ਹਮਰੀ ਕਰੋ ਹਾਥ ਦੈ ਰੱਛਾ।
ਪੂਰਨ ਹੋਏ ਚਿਤ ਕੀ ਇੱਛਾ।
ਪੂਰਨ ਹੋਏ ਚਿਤ ਕੀ ਇੱਛਾ।
ਤਵ ਚਰਨਨ ਮਨ ਰਹੈ ਹਮਾਰਾ।
ਤਵ ਚਰਨਨ ਮਨ ਰਹੇ ਹਮਾਰਾ।
ਹਾਂ, ਇਹ ਚਰਨਨ ਦੇ ਦੋ ਨੰਨੇ ਲੱਗੇ ਹਨ, ਇੱਕ ਨਹੀਂ ਬੋਲਣਾ ਹੈ। ਤਵ ਚਰਨਨ ਮਨ ਰਹੈ ਹਮਾਰਾ।
ਤਵ ਚਰਨਨ ਮਨ ਰਹੇ ਹਮਾਰਾ।
ਆਪਣਾ ਜਾਨ ਕਰੋ ਪ੍ਰਤਪਾਰਾ।
ਆਪਣਾ ਜਾਨ ਕਰੋ ਪ੍ਰਤਪਾਰਾ।
ਜੇ ਪੱਪੇ ਨੂੰ ਸਿਹਾਰੀ ਲੱਗੀ ਹੋਵੇ ਤਾਂ ਪਿਰਤਪਾਰਾ ਬੋਲੂਗਾ, ਪੱਪੇ ਤੋਂ ਸਿਹਾਰੀ ਤੋਂ ਰਹਿਤ ਇਹਨੂੰ ਪ੍ਰਤਪਾਰਾ ਪਾਠ ਬੋਲਿਆ ਜਾਊਗਾ। ਆਪਣਾ ਜਾਨ ਕਰੋ ਪ੍ਰਤਪਾਰਾ।
ਆਪਣਾ ਜਾਨ ਕਰੋ ਪ੍ਰਤਪਾਰਾ।
ਹਮਰੇ ਦੁਸ਼ਟ ਸਭੈ ਤੁਮ ਘਾਵਹੁ,
ਹਮਰੇ ਦੁਸ਼ਟ ਸਭੈ ਤੁਮ ਘਾਵਹੁ।
ਆਪ ਹਾਥ ਦੈ ਮੋਹਿ ਬਚਾਵਹੁ।
ਆਪ ਹਾਥ ਦੈ ਮੋਹਿ ਬਚਾਵਹੁ।
ਸੁਖੀ ਬਸੈ ਮੋਰੋ ਪਰਿਵਾਰ,
ਸੁਖੀ ਵਸੈ ਮੋਰ ਪਰਵਾਰਾ।
ਸੇਵਕ ਸਿੱਖ ਸਭੈ ਕਰਤਾਰਾ।
ਸੇਵਕ ਸਿੱਖ ਸਭੈ ਕਰਤਾਰਾ।
ਮੋਰ ਰੱਛਾ ਨਿਜ ਕਰ ਦੈ ਕਰੀਐ,
ਮੋਰ ਰੱਛਾ ਨਿਜ ਕਰ ਦੈ ਕਰੀਐ।
ਸਭ ਬੈਰਨ ਕਉ ਆਜ ਸੰਘਰੀਐ।
ਸਭ ਵੈਰਨ ਆਜ ਸੰਘਰੀਐ।
ਹਾਂ, ਜੋ ਕਰੀਐ ਪਾਠ ਹੈ, ਇਹ ਕੱਕਾ ਰਾਰੇ ਨੂੰ ਬਿਹਾਰੀ ਐੜੇ ਤੇ ਦਲਾਮਾ ਬਣ ਗਈਆਂ, ਕਿਉਂਕਿ ਇਹਦੇ ਮੂਹਰੇ ਜਈਆ ਹੈ। ਜਈਏ ਤੋਂ ਤਿੰਨ ਅੱਖਰ ਬਣਦੇ ਹਨ, ਜ, ਈ, ਆ। ਇਸੇ ਕਰਕੇ ਜੋ ਸਿਹਾਰੀ ਹੈ ਉਹ ਬਿਹਾਰੀ ਦਾ ਰੂਪ ਬਦਲ ਗਈ, ਉਸ ਨੂੰ ਕਰੀਆ ਉਚਾਰਨ ਕਰਦਾ ਹੈ। ਅਤੇ ਦੂਸਰਾ ਹੈ ਸੰਘਰੀਆ। ਸੰਘਰੀਆ ਪਾਠ ਵੀ ਬਿਹਾਰੀ ਨਾਲ ਕਰਨਾ ਹੈ। ਮੋਰ ਰੱਛਾ ਨਿਜ ਕਰ ਦੈ ਕਰੀਐ,
ਮੋਹ ਰੱਛਾ ਨਿਜ ਦੈ ਕਰੀਐ।
ਸਭ ਬੈਰਨ ਕਉ ਆਜ ਸੰਘਰੀਐ।
ਸਭ ਬੈਰਨ ਕੋ ਆਜ ਸੰਘਰੀਐ।
ਪੂਰਨ ਹੋਏ ਹਮਾਰੀ ਆਸਾ,
ਪੂਰਨ ਹੋਏ ਹਮਾਰੀ ਆਸਾ।
ਤੋਰ ਭਜਨ ਕੀ ਰਹੈ ਪਿਆਸਾ।
ਤੋਰ ਭਜਨ ਕੀ ਰਹੇ ਪਿਆਸਾ।
ਹਾਂ, ਰਹੈ ਕਹਿਣਾ, ਰਹੀ ਨਹੀਂ ਕਹਿਣਾ। ਤੋਰ ਭਜਨ ਕੀ ਰਹੈ ਪਿਆਸਾ,
ਤੋਰ ਭਜਨ ਕੀ ਰਹੈ ਪਿਆਸਾ।
ਤੁਮਹਿ ਛਾੜ ਕੋਈ ਅਵਰ ਨ ਧਿਆਊ,
ਤੁਮਹਿ ਛਾੜ ਕੋਈ ਅਵਰ ਨਾ ਧਿਆਊ।
ਜੋ ਬਰ ਚਾਹਉ ਸੋ ਤੁਮ ਤੇ ਪਾਊ।
ਜੋ ਬਰ ਚਾਹੋ ਸੋ ਤੁਮ ਤੇ ਪਾਊ।
ਹਾਂ, ਜਿਹੜਾ ਚੱਚੇ ਤੇ ਕਨੌੜਾ ਲੱਗਿਆ ਹੋਇਆ, ਚਾਹਉ, ਥੋੜਾ ਜਿਹਾ ਜਬਾੜਾ ਜਿਹਾ ਚੜਾ ਕੇ ਗਲਾ ਖੋਲ ਕੇ ਕਨੌੜਾ ਬੋਲਣਾ ਹੈ। ਜੋ ਬਰ ਚਾਹਉ ਸੋ ਤੁਮ ਤੇ ਪਾਊ,
ਜੋ ਬਰ ਚਾਹੋ ਸੋ ਤੁਮ ਤੇ ਪਾਊ।
ਸੇਵਕ ਸਿੱਖ ਹਮਾਰੇ ਤਾਰੀਐ,
ਸੇਵਕ ਸਿੱਖ ਹਮਾਰੇ ਤਾਰੀਐ।
ਚੁਨ ਚੁਨ ਸਤਰ ਹਮਾਰੇ ਮਾਰੀਐ।
ਚੁਨ ਚੁਨ ਸਤਰ ਹਮਾਰੇ ਮਾਰੀਐ।
ਆਪ ਹਾਥ ਦੈ ਮੁਝੈ ਉਬਰੀਐ,
ਆਪ ਹਾਥ ਦੈ ਮੁਝੇ ਉਬਰੀਐ।
ਮੁਝੈ ਉਬਰੀਐ, ਦੋ ਲੱਗੀਆਂ।
ਮੁਝੇ ਉਬਰੀਐ।
ਆਪ ਹਾਥ ਦੈ ਮੁਝੈ ਉਬਰੀਐ,
ਆਪ ਹਾਥ ਦੈ ਮੁਝੇ ਉਬਰੀਐ ਉਬਰੀਐ।
ਮਰਨ ਕਾਲ ਕਾ ਤਰਾਸ ਨਿਵਰੀਐ।
ਮਰਨ ਕਾਲ ਕਾ ਤਰਾਸ ਨਿਵਰੀਆ।
ਹਾਂ, ਇਹ ਉਬਰੀਐ, ਇਹ ਵੀ ਜਿਹੜੀਆਂ ਸਿਹਾਰੀਆਂ ਜਈਏ ਦੇ ਕਾਰਨ ਕਰਕੇ ਇੱਥੇ ਮਾਤਰਾ ਪੂਰੀਆਂ ਕਰਨ ਵਾਸਤੇ ਇਹਦੀ ਦੀਰਘ ਮਾਤਰਾ ਜੋ ਬਿਹਾਰੀ ਹੈ ਉਸ ਦੀ ਦੀਰਘ ਮਾਤਰਾ ਹੋ ਗਈ। ਇਹਨੂੰ ਉਬਰੀਐ, ਨਿਵਰੀਐ, ਇਸੇ ਤਰ੍ਹਾਂ ਹੀ ਉਚਾਰ ਕਰਨਾ ਹੈ। ਹੂਜੋ ਸਦਾ ਹਮਾਰੇ ਪੱਛਾ,
ਜੋ ਸਦਾ ਹਮਾਰੇ ਪਛਾ।
ਸ੍ਰੀ ਅਸਧੁਜ ਜੂ ਕਰਿਓ ਰੱਛਾ।
ਸ੍ਰੀ ਅਸਧੁਜ ਜੂ ਕਰਿਓ ਕਰਿਓ ਰੱਛਾ।
ਹਾਂ, ਇਹ ਵੀ ਕਰਿਓ ਬੋਲਣਾ ਹੈ। ਔਰ ਜਿਹੜੀ ਹੈ ਸ੍ਰੀ ਅਸਧੁਜ ਜੂ, ਇਹ ਕਈ ਵਾਰੀ ਜੋ ਆਪਾਂ ਸਹਿਜੇ ਪਾਠ ਕਰਦੇ ਹਾਂ ਸ੍ਰੀ ਅਸਧੁਜੂ ਕਿਹਾ ਜਾਂਦਾ ਹੈ, ਕਿਉਂਕਿ ਜੱਜੇ ਦੋ ਹਨ। ਇਸ ਨੂੰ ਪਹਿਲਾਂ ਇੱਕ ਕਲੀਅਰ ਕਰਨ ਵਾਸਤੇ ਸ੍ਰੀ ਅਸਧੁਜ ਜੂ ਕਰਿਓ ਰੱਛਾ।
ਸ੍ਰੀ ਅਸਿਧੁਜ ਜੂ ਕਰਿਓ ਰੱਛਾ।
ਰਾਖ ਲੇਹੁ ਮੋਹਿ ਰਾਖਨ ਹਾਰੇ,
ਰਾਖ ਲੇਹੁ ਮੋਹਿ ਰਾਖਨ ਹਾਰੇ।
ਸਾਹਿਬ ਸੰਤ ਸਹਾਇ ਪਿਆਰੇ।
ਸਾਹਿਬ ਸੰਤ ਸਹਾਇ ਪਿਆਰੇ।
ਜਿਹੜਾ ਮੁੱਖ ਵਿਸ਼ਰਾਮ ਹੈ ਦਮਦਮੀ ਟਕਸਾਲ ਦਾ, ਸਾਹਿਬ ਤੇ ਹੈ। ਸਾਹਿਬ ਸੰਤ ਸਹਾਇ ਪਿਆਰੇ।
ਸਾਹਿਬ ਸੰਤ ਸਹਾਇ ਪਿਆਰੇ।
ਦੀਨ ਬੰਧ ਦੁਸ਼ਟਨ ਕੇ ਹੰਤਾ,
ਦੀਨ ਬੰਧ ਦੁਸ਼ਟਨ ਕੇ ਹੰਤਾ।
ਤੁਮ ਹੋ ਪੁਰੀ ਚਤੁਰਦਸ ਕੰਤਾ।
ਤੁਮ ਹੋ ਪੁਰੀ ਚਤੁਰ ਦਸ ਕੰਤਾ।
ਕਾਲ ਪਾਏ ਬ੍ਰਹਮਾ ਬਾਪ ਧਰਾ।
ਕਾਲ ਪਾਏ ਬ੍ਰਹਮਾ ਬਪ ਧਰਾ।
ਜਿਹੜਾ ਬਾਪ ਪਾਠ ਹੈ ਇਹ ਪੋਲਾ ਕਰਨਾ ਹੈ, ਬਾਪ ਨਹੀਂ ਕਹਿਣਾ। ਕਾਲ ਪਾਏ ਬ੍ਰਹਮਾ ਬਾਪ ਧਰਾ,
ਕਾਲ ਪਾਏ ਬ੍ਰਹਮਾ ਬਪ ਧਰਾ।
ਕਾਲ ਪਾਏ ਸਿਵਜੂ ਅਵਤਰਾ।
ਕਾਲ ਪਾਏ ਸ਼ਿਵ ਅਵਤਰਾ।
ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ,
ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ।
ਸਕਲ ਕਾਲ ਕਾ ਕੀਆ ਤਮਾਸਾ।
ਸਕਲ ਕਾਲ ਕਾ ਕੀਆ ਤਮਾਸਾ।
ਹਾਂ, ਇਹ ਕੱਕੇ ਨੂੰ ਸਿਹਾਰੀ, ਜਈਏ ਨੂੰ ਕੰਨਾ ਹੈ। ਇਹ ਜਈਏ ਕਾਰਨ ਕਰਕੇ ਇਸ ਦੀ ਬਿਹਾਰੀ ਬਣ ਜਾਊਗੀ, ਕੀਆ ਪੜਿਆ ਜਾਊਗਾ, ਇਹ ਕਿਆ ਨਹੀਂ ਪੜਨਾ। ਸਕਲ ਕਾਲ ਕਾ ਕੀਆ ਤਮਾਸਾ।
ਸਕਲ ਕਾਲ ਕਾ ਕੀਆ ਤਮਾਸਾ।
ਜਵਨ ਕਾਲ ਜੋਗੀ ਸਿਵ ਕੀਓ,
ਜਵਨ ਕਾਲ ਜੋਗੀ ਸਿਵ ਕੀਓ।
ਵੇਦ ਰਾਜ ਬ੍ਰਹਮਾ ਜੂ ਥੀਓ।
ਵੇਦ ਰਾਜ ਬ੍ਰਹਮਾ ਜੂ ਥੀਓ।
ਜਵਨ ਕਾਲ ਸਭ ਲੋਕ ਸਵਾਰਾ,
ਕਾਲ ਸਭ ਲੋਕ ਸਵਾਰਾ।
ਨਮਸਕਾਰ ਹੈ ਤਾਹਿ ਹਮਾਰਾ।
ਨਮਸਕਾਰ ਹੈ ਤਾਹਿ ਹਮਾਰਾ।
ਜਵਨ ਕਾਲ ਸਭ ਜਗਤ ਬਨਾਇਓ,
ਜਵਨ ਕਾਲ ਸਭ ਜਗਤ ਬਨਾਇਓ।
ਦੇਵ ਦੈਤ ਜਸ਼ਨ ਉਪਜਾਇਓ।
ਦੇਵ ਦੈਤ ਜਸਨ ਉਪਜਾਇਓ।
ਆੜਾ ਬਨਾਇਓ ਪਾਠ ਹੈ, ਬੱਬਾ ਨੰਨੇ ਨੂੰ ਕੰਨਾ, ਈੜੀ ਸਿਹਾਰੀ, ਊੜੇ ਦਾ ਮੂੰਹ ਖੁੱਲਾ, ਬਨਾਇਓ। ਉਪਜਾਇਓ ਵੀ ਇਸ ਤਰ੍ਹਾਂ ਹੈ, ਊੜੇ ਨੂੰ ਔਂਕੜ, ਪੱਪਾ ਜੱਜੇ ਨੂੰ ਕੰਨਾ, ਈੜੀ ਸਿਹਾਰੀ, ਊੜੇ ਦਾ ਮੂੰਹ ਖੁੱਲਾ, ਉਪਜਾਇਓ। ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ। ਆਦਿ ਅੰਤ ਏਕੈ ਅਵਤਾਰਾ,
ਆਦਿ ਅੰਤ ਏਕੈ ਅਵਤਾਰਾ।
ਸੋਈ ਗੁਰੂ ਸਮਝਿਓ ਹਮਾਰਾ।
ਸੋਈ ਗੁਰੂ ਸਮਝਿਓ ਹਮਾਰਾ।
ਇਹ ਸਮਝਿਓ, ਇਹ ਵੀ ਜਿਹੜਾ ਝੱਜੇ ਨੂੰ ਬਿਹਾਰੀ ਦਾ ਉਚਾਰਨ ਕਰਨਾ ਪਊਗਾ। ਇਸੇ ਤਰ੍ਹਾਂ ਹੀ ਸੋਈ ਗੁਰੂ ਸਮਝਿਓ ਹਮਾਰਾ।
ਸੋਈ ਗੁਰੂ ਸਮਝਿਓ ਹਮਾਰਾ।
ਨਮਸਕਾਰ ਤਿਸ ਹੀ ਕੋ ਹਮਾਰੀ,
ਨਮਸਕਾਰ ਤਿਸ ਹੀ ਕੋ ਹਮਾਰੀ।
ਸਕਲ ਪ੍ਰਜਾ ਜਿਨ ਆਪ ਸਵਾਰੀ।
ਸਕਲ ਪਰਜਾ ਆਪ ਸਵਾਰੀ।
ਸੇਵਕਨ ਕੋ ਸਭ ਗੁਣ ਸੁਖ ਦਿਓ,
ਸੇਵਕਨ ਕੋ ਸਭ ਸਭ ਗੁਣ ਸੁਖ ਦਿਓ।
ਸਤਰਨ ਕੋ ਪਲ ਮੋ ਬਧ ਕੀਓ।
ਸਤਰਨ ਕੋ ਪਲ ਮੋ ਵਧ ਕੀਓ।
ਘਟ ਘਟ ਕੇ ਅੰਤਰ ਕੀ ਜਾਣਤ,
ਘਟ ਘਟ ਕੇ ਅੰਤਰ ਕੀ ਜਾਣਤ।
ਭਲੇ ਬੁਰੇ ਕੀ ਪੀਰ ਪਛਾਨਤ।
ਭਲੇ ਬੁਰੇ ਕੀ ਪੀਰ ਪਛਾਨਤ।
ਚੀਟੀ ਤੇ ਕੁੰਚਰ ਅਸਥੂਲਾ,
ਚੀਟੀ ਤੇ ਕੁੰਚਰ ਅਸਥੂਲਾ।
ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ।
ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ।
ਸੰਤਨ ਦੁਖ ਪਾਏ ਤੇ ਦੁਖੀ,
ਸੰਤਨ ਦੁਖ ਪਾਏ ਤੇ ਦੁਖੀ।
ਸੁਖ ਪਾਏ ਕੇ ਸਾ ਸੁਖ ਪਾਏ ਸਾਧਨ ਕੇ ਸੁਖੀ।
ਸੁਖ ਪਾਏ ਸਾਧਨ ਕੇ ਸੁਖੀ।
ਹਾਂ, ਇਹਦਾ ਵਿਸ਼ਰਾਮ ਪਹਿਲੀ ਪੰਕਤੀ ਦਾ ਹੈ। ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਇਸ ਤਰ੍ਹਾਂ ਸ਼ੁੱਧ ਉਚਾਰਨ ਹੈ ਇਹਦਾ। ਏਕ ਏਕ ਕੀ ਪੀਰ ਪਛਾਨੈ,
ਏਕ ਏਕ ਕੀ ਪੀਰ ਪਛਾਨੈ।
ਘਟ ਘਟ ਕੇ ਪਟ ਪਟ ਕੀ ਜਾਣੈ।
ਘਟ ਘਟ ਕੇ ਪਟ ਪਟ ਕੀ ਜਾਣੈ।
ਜਿਹੜੇ ਘਟ ਘਟ ਸ਼ਬਦ ਹੈ ਤੇ ਪਟ ਪਟ ਇਹ ਪੋਲੇ ਬੋਲਣੇ ਹਨ। ਜਬ ਉਦਕਰਖ ਕਰਾ ਕਰਤਾਰਾ,
ਜਬ ਕਰਖ ਕਰੈ ਕਰਤਾਰਾ।
ਪ੍ਰਜਾ ਧਰਤ ਤਬ ਦੇਹ ਅਪਾਰਾ।
ਪ੍ਰਜਾ ਧਰਤ ਤਬ ਦੇਹ ਅਪਾਰਾ।
ਜਬ ਆਕਰਖ ਕਰਤ ਹੋ ਕਬ ਹੂੰ,
ਜਬ ਆਕਰਖ ਕਰਤ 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 ਹੋ ਕਬਹੂ।
ਤੁਮ ਮੈਂ ਮਿਲਤ ਦੇਹ ਧਰ ਸਭ ਹੂੰ।
ਤੁਮ ਮੈ ਮਿਲਤ ਦੇਹ ਧਰ ਸਭੂ।
ਹਾਂ, ਜਿਹੜਾ ਕਬ ਹੂੰ ਤੇ ਸਭ ਹੂੰ ਪਾਠ ਹੈ, ਕੱਕਾ ਬੱਬਾ ਉਦੋਂ ਬਾਅਦ ਹੂੰ ਅੱਡ ਕਹਿਣਾ, ਮੈਂ ਥੋੜ੍ਹਾ ਜਿਹਾ ਨਾਲ ਰਲਦਾ ਮਿਲਦਾ ਜਿਹਾ ਕਹਿਣਾ ਹੈ। ਕਬ ਹੂੰ ਸਭ ਹੂੰ, ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ। ਜੇਤੇ ਬਦਨ ਸ੍ਰਿਸ਼ਟ ਸਭ ਧਾਰੈ,
ਜੇਤੇ ਬਦਨ ਸ੍ਰਿਸ਼ਟ ਸਭ ਧਾਰੈ।
ਆਪ ਆਪਣੀ ਬੂਝ ਉਚਾਰੈ।
ਆਪ ਆਪਣੀ ਬੂਝ ਉਚਾਰੈ।
ਤੁਮ ਸਭ ਹੀ ਤੇ ਰਹਿਤ ਨਿਰਾਲਮ,
ਤੁਮ ਸਭ ਹੀ ਤੇ ਰਹਿਤ ਨਿਰਾਲਮ।
ਜਾਣਤ ਵੇਦ ਭੇਦ ਅਰ ਆਲਮ।
ਜਾਣਤ ਵੇਦ ਭੇਦ ਅਰ ਆਲਮ।
ਨਿਰੰਕਾਰ ਨਿਰਬਿਕਾਰ ਨਿਰਲੰਭ।
ਨਿਰੰਕਾਰ ਨਿਰਬਿਕਾਰ ਨਿਰਲੰਭ।
ਹਾਂ, ਨਿਰੰਕਾਰ ਨਿਰਬਿਕਾਰ, ਇੱਥੇ ਵਿਸ਼ਰਾਮ ਹੈ। ਨਿਰਲੰਭ ਆਦ ਅਨੀਲ ਅਨਾਦ ਅਸੰਭ,
ਆਦਿ ਅਨੀਲ ਅਨਾਦਿ ਅਸੰਭ।
ਤਾ ਕਾ ਮੂੜ ਉਚਾਰਤ ਭੇਦਾ।
ਤਾ ਕਾ ਮੂੜ ਉਚਾਰਤ ਭੇਦਾ।
ਹਾਂ, ਜਿਹੜਾ ਤਾ ਕਾ ਪਾਠ ਹੈ ਥੋੜ੍ਹਾ ਜਿਹਾ ਇਹ ਡੈਸ਼ ਦੇ ਕੇ ਬੋਲਣਾ, ਤਾ ਕਾ ਮੂੜ ਉਚਾਰਤ ਭੇਦਾ। ਜਾ ਕੋ ਭੇਵ ਨਾ ਪਾਵਤ ਬੇਦਾ,
ਜਾ ਕੋ ਭੇਵ ਨ ਪਾਵਤ ਵੇਦਾ।
ਤਾ ਕਾ ਕਰ ਪਹਨ ਅਨੁਮਾਨਤ।
ਤਾ ਕੋ ਪਾਹਨ ਅਨੁਮਾਨਤ।
ਮਹਾ ਮੂੜ ਕਛ ਭੇਦ ਨ ਜਾਣਤ।
ਮਹਾ ਮੂੜ ਕਛ ਭੇਦ ਨਾ ਜਾਣਤ।
ਮਹਾਦੇਵ ਕਉ ਕਹਿਤ ਸਦਾ ਸਿਵ।
ਮਹਾਦੇਵ ਕਉ ਕਹਿਤ ਸਦਾ ਸ਼ਿਵ।
ਨਿਰੰਕਾਰ ਕਾ ਚੀਨਤ ਨਹਿ ਭੇਵ।
ਨਿਰੰਕਾਰ ਕਾ ਚੀਨਤ ਨਹਿ ਭਿਵ।
ਆਪ ਆਪਣੀ ਬੁੱਧ ਹੈ ਜੇਤੀ।
ਆਪ ਆਪਣੀ ਬੁੱਧ ਹੈ ਜੇਤੀ।
ਵਰਨਤ ਭਿੰਨ ਭਿੰਨ ਤੋਹਿ ਤੇਤੀ।
ਵਰਨਤ ਭਿੰਨ ਭਿੰਨ ਤੁਹਿ ਤੇਤੀ।
ਹਾਂ, ਜਿਹੜਾ ਪਹਿਲਾਂ ਆਪ ਆਪਣੀ, ਇਹ ਪੱਪੇ ਤੇ ਔਂਕੜ ਲੱਗੀ ਹੋਈ ਹੈ। ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ, ਇਹ ਪੱਪੇ ਨੂੰ ਔਂਕੜ ਬੁਲਾਉਣੀ ਹੈ। ਤੁਮਰਾ ਲਖਾ ਨ ਜਾਏ ਪਸਾਰਾ।
ਤੁਮਰਾ ਲਖਾ ਨ ਜਾਏ ਪਸਾਰਾ।
ਕਿਹ ਬਿਧ ਸਜਾ ਪ੍ਰਥਮ ਸੰਸਾਰਾ।
ਇਹ ਬਿਧ ਸਦਾ ਪ੍ਰਥਮ ਪ੍ਰਥਮ ਸੰਸਾਰਾ।
ਏਕੈ ਰੂਪ ਅਨੂਪ ਸਰੂਪਾ।
ਏਕੈ ਰੂਪ ਅਨੂਪ ਸਰੂਪਾ।
ਰੰਕ ਭਇਓ ਰਾਵ ਕਹੀ ਭੂਪਾ।
ਰੰਕ ਭਇਓ ਰਾਵ ਕਹੀ ਭੂਪਾ।
ਅੰਡਜ ਜੇਰਜ ਸੇਤਜ ਕੀਨੀ।
ਅੰਤਰ ਜੀਵ ਸੇਤਜ ਕੀਨੀ।
ਉਤਭੁਜ ਖਾਨ ਬਹੁਰ ਰਚ ਦੀਨੀ।
ਉਤਭੁਜ ਖਾਨ ਬਹੁਰ ਰਚ ਦੀਨੀ।
ਕਹੂੰ ਫੂਲ ਰਾਜਾ ਹੋਇ ਬੈਠਾ।
ਕਹੂੰ ਫੂਲ ਰਾਜਾ ਹੋਇ ਬੈਠਾ।
ਕਹੂੰ ਸਿਮਟ ਭਇਓ ਸ਼ੰਕਰ ਇਕੈਠਾ।
ਕਹੂੰ ਸਿਮਟ ਭਇਓ ਸ਼ੰਕਰ ਇਕੈਠਾ।
ਸਿਗਰੀ ਸ੍ਰਿਸ਼ਟ ਦਿਖਾਏ ਅਚੰਭਵ।
ਸ੍ਰਿਸ਼ਟ ਦਿਖਾਏ ਅਚੰਭਵ।
ਆਦ ਜੁਗਾਦ ਸਰੂਪ ਸੁਯੰਭਵ।
ਆਦ ਜੁਗਾਦ ਸਰੂਪ ਸੁਯੰਭਵ।
ਹਾਂ, ਜਿਹੜਾ ਸਿਗਰੀ ਪਾਠ ਹੈ, ਇਹ ਮੁੱਖ ਮੰਨਿਆ ਗਿਆ ਹੈ ਦਮਦਮੀ ਟਕਸਾਲ ਦਾ। ਇਹ ਕਿਸੇ ਸਰੂਪ ਦੇ ਵਿੱਚ ਸਗਰੀ ਪਾਠ ਵੀ ਹੈ, ਪਰ ਦੂਜੇ ਰੂਪ ਚ ਪਾਠ ਹੈ। ਜਿਹੜਾ ਮੁੱਖ ਪਾਠ ਆ ਉਹ ਸਿਗਰੀ ਹੈ। ਜਿਹੜਾ ਸੁਯੰਭਵ ਹੈ, ਇਹ ਪੂਰਾ ਜਈਏ ਨਾਲ ਬੋਲਦਾ ਹੈ। ਸਿਗਰੀ ਸ੍ਰਿਸ਼ਟ ਦਿਖਾਏ ਅਚੰਭਵ।
ਸਿਗਰੀ ਸ੍ਰਿਸ਼ਟ ਦਿਖਾਏ ਅਚੰਭਵ।
ਆਦ ਜੁਗਾਦ ਸਰੂਪ ਸੁਯੰਭਵ।
ਆਦ ਜੁਗਾਦ ਸਰੂਪ ਸੁਯੰਭਵ।
ਅਬ ਰੱਛਾ ਮੇਰੀ ਤੁਮ ਕਰੋ।
ਅਬ ਰੱਛਾ ਮੇਰੀ ਤੁਮ ਕਰੋ।
ਸਿੱਖ ਉਬਾਰ ਅਸਿੱਖ ਸੰਘਰੋ।
ਸਿੱਖ ਉਬਾਰ ਅਸਿੱਖ ਸੰਘਰੋ।
ਦੁਸ਼ਟ ਜਿਤੇ ਉਠਵਤ ਉਤਪਾਤਾ।
ਦੁਸ਼ਟ ਜਿਤੇ ਉਠਵਤ ਉਤਪਾਤਾ।
ਸਕਲ ਮਲੇਛ ਕਰੋ ਰਣ ਘਾਤਾ।
ਸਕਲ ਮਲੇਛ ਕਰੋ ਰਣ ਘਾਤਾ।
ਜੇ ਅਸਿਧੁਜ ਤਵ ਸਰਨੀ ਪਰੇ।
ਜੇ ਅਸਿਧੁਜ ਤਵ ਸਰਨੀ ਪਰੇ।
ਤਿਨ ਕੇ ਦੁਸ਼ਟ ਦੁਖਿਤ ਹੋਵੈ ਮਰੇ।
ਤਿਨ ਕੇ ਦੁਸ਼ਟ ਦੁਖਿਤ ਹੋਵੈ ਮਰੇ।
ਪੁਰਖ ਜਵਨ ਪਗ ਪਰੇ ਤਿਹਾਰੇ।
ਪੁਰਖ ਜਾਵਨ ਪਗ ਪਰੇ ਤਿਹਾਰੇ।
ਤਿਨ ਕੇ ਤੁਮ ਸੰਕਟ ਸਭ ਟਾਰੇ।
ਕੇ ਤੁਮ ਸੰਕਟ ਸਭ ਟਾਰੇ।
ਜੋ ਕਲ ਕਉ ਇੱਕ ਬਾਰ ਧਿਐ ਹੈ,
ਜੋ ਕਲ ਕੋ ਇਕ ਵਾਰ ਧਿਐ,
ਤਾ ਕੇ ਕਾਲ ਨਿਕਟ ਨਹਿ ਐ ਹੈ।
ਤਾਕੇ ਕਾਲ ਨਿਕਟ ਨਹਿ
ਹਾਂ, ਜੋ ਜੋ ਕਲ ਕਉ, ਕਉ ਪਾਠ ਸ਼ੁੱਧ ਹੈ। ਇੱਕ ਬਾਰ ਧਿਐ ਹੈ, ਇਹਨੂੰ ਧਿਆਏ ਹੈ ਨਹੀਂ ਬੋਲਣਾ। ਜੇ ਧਿਆਏ ਹੈ ਬੋਲਾਂਗੇ ਤਾਂ ਇਹਦੇ 'ਚ ਇੱਕ ਸਿਹਾਰੀ ਵਾਧੂ ਲੱਗ ਜੂਗੀ। ਇਹਨੂੰ ਧਿਐ ਹੈ ਇਸ ਤਰ੍ਹਾਂ ਬੋਲਣਾ ਹੈ। ਦੂਜਾ ਪਾਠ ਹੈ ਐ ਹੈ, ਉਹਨੂੰ ਵੀ ਆਏ ਹੈ ਨਹੀਂ ਬੋਲਣਾ। ਜੋ ਕਲ ਕਉ ਇੱਕ ਬਾਰ ਧਿਐ ਹੈ,
ਜੋ ਕਲ ਕੋ ਇਕ ਵਾਰ ਧਿਐ,
ਤਾ ਕੇ ਕਾਲ ਨਿਕਟ ਨਹਿ ਐ ਹੈ।
ਤਾਕੇ ਕਾਲ ਨਿਕਟ ਨ ਐ।
ਰੱਛਾ ਹੋਏ ਤਾਹਿ ਸਭ ਕਾਲਾ,
ਰੱਛਾ ਹੋਏ ਤਾਹਿ ਸਭ ਕਾਲਾ।
ਦੁਸ਼ਟ ਅਰਿਸ਼ਟ ਟਰੇ ਤਤਕਾਲਾ।
ਦੁਸ਼ਟ ਅਰਿਸ਼ਟ ਟਰੇ ਤਤਕਾਲਾ।
ਹਾਂ, ਜਿਹੜਾ ਟਰੇ ਪਾਠ ਹੈ, ਇਹ ਦਮਦਮੀ ਟਕਸਾਲ ਦਾ ਮੁੱਖ ਪਾਠ ਹੈ। ਦੂਜਾ ਪਾਠ ਟਰੈ ਵੀ ਆਉਂਦਾ ਹੈ ਬਿੰਦੀ ਨਾਲ, ਪਰ ਮੁੱਖ ਪਾਠ ਟਰੇ ਪਾਠ ਹੈ। ਕਿਰਪਾ ਦ੍ਰਿਸ਼ਟ ਤਨ ਜਾਹਿ ਨਿਹਰਹੂ,
ਕਿਰਪਾ ਦ੍ਰਿਸ਼ਟ ਤਨ ਜਾਹਿ ਨਹਿਰੋ,
ਤਾ ਕੇ ਤਾਪ ਤਨਕ ਮਹਿ ਹਰਹੂ।
ਤਾਕੇ ਤਾਪ ਤਨਕ ਮਹਿ ਹਰਹੁ।
ਰਿੱਧ ਸਿੱਧ ਘਰ ਮੋ ਸਭ ਹੋਈ,
ਰਿੱਧ ਸਿੱਧ ਘਰ ਮੋ ਸਭ ਹੋਈ।
ਦੁਸ਼ਟ ਛਾਹ ਛੁਐ ਸਕੈ ਨ ਕੋਈ।
ਦੁਸ਼ਟ ਛਾਹ ਸਹਿ ਸਭੈ ਸਕੇ ਨ ਕੋਈ।
ਏਕ ਬਾਰ ਜਿਨ ਤੁਮੈ ਸੰਭਾਰਾ,
ਏਕ ਵਾਰ ਜਿਨ ਤੁਮੈ ਸੰਭਾਰਾ,
ਕਾਲ ਫਾਂਸ ਤੇ ਤਾਹਿ ਉਬਾਰਾ।
ਕਾਲ ਫਾਸ ਤੇ ਤਾਹਿ ਉਬਾਰਾ।
ਹਾਂ, ਇਹ ਸੰਭਾਰਾ ਪਾਠ ਬੱਬਾ ਤੇ ਭੱਬਾ ਜਾਂ ਭਾਰੀ ਕਰਕੇ ਬੋਲਣਾ, ਸੰਭਾਰਾ ਨਹੀਂ, ਭੱਬਾ ਨਹੀਂ ਬੋਲਣਾ ਕੱਲਾ। ਏਕ ਬਾਰ ਜਿਨ ਤੁਮੈ ਸੰਭਾਰਾ,
ਏਕ ਵਾਰ ਜਿਨ ਤੁਮੈ ਸੰਭਾਰਾ,
ਕਾਲ ਫਾਂਸ ਤੇ ਤਾਹਿ ਉਬਾਰਾ।
ਕਾਲ ਫਾਸ ਤੇ ਤਾਹਿ ਉਬਾਰਾ।
ਜਿਨ ਨਰ ਨਾਮ ਤਿਹਾਰੋ ਕਹਾ,
ਜਿਨ ਨਰ ਨਾਮ ਤਿਹਾਰੋ ਕਹਾ,
ਦਾਰਿਦ ਦੁਸ਼ਟ ਦੋਖ ਤੇ ਰਹਾ।
ਦਰਦ ਦੁਸ਼ਟ ਦੋਖ ਤੇ ਰਹਾ।
ਖੜਗ ਕੇਤ ਮੈਂ ਸਰਨ ਤਿਹਾਰੀ,
ਖੜਗ ਕੇਤ ਮੈਂ ਸ਼ਰਨ ਤਿਹਾਰੀ,
ਆਪ ਹਾਥ ਦੈ ਲੇਹੁ ਉਬਾਰੀ।
ਆਪ ਹਾਥ ਦਾ ਲੇਹੁ ਉਬਾਰੀ।
ਹਾਂ, ਜਿਹੜਾ ਖੜਗ ਕੇਤ ਮੈਂ ਸਰਨ ਤਿਹਾਰੀ, ਇਹ ਨਾਣੇ ਨਾਲ ਵੀ ਪਾਠ ਆਉਂਦਾ, ਪਰ ਮੁੱਖ ਪਾਠ ਨੰਨੇ ਨਾਲ ਹੈ। ਖੜਗ ਕੇਤ ਮੈਂ ਸਰਨ ਤਿਹਾਰੀ,
ਖੜਗ ਕੇਤ ਮੈਂ ਸ਼ਰਨ ਤਿਹਾਰੀ,
ਆਪ ਹਾਥ ਦੈ ਲੇਹੁ ਉਬਾਰੀ।
ਆਪ ਹਾਥ ਦਾ ਲੇਹੁ ਉਬਾਰੀ।
ਸਰਬ ਠੌਰ ਮੋ ਹੋਹੁ ਸਹਾਈ,
ਸਰਬ ਠੌਰ ਮੋ ਹੋਹੁ ਸਹਾਈ,
ਦੁਸ਼ਟ ਦੋਖ ਤੇ ਲੇਹੁ ਬਚਾਈ।
ਦੁਸ਼ਟ ਦੋਖ ਤੇ ਲੇਹੁ ਬਚਾਈ।
ਕਿਰਪਾ ਕਰੀ ਹਮ ਪਰ ਜਗ ਮਾਤਾ,
ਕਿਰਪਾ ਕਰੀ ਹਮ ਪਰ ਜਗ ਮਾਤਾ,
ਗ੍ਰੰਥ ਕਰਾ ਪੂਰਨ ਸੁਭ ਰਾਤਾ।
ਗ੍ਰੰਥ ਕਰਾ ਪੂਰਨ ਸਭ ਰਾਤਾ।
ਹਾਂ, ਇਹ ਗ੍ਰੰਥ ਕਰਾਂ ਨਹੀਂ ਬੋਲਣਾ, ਗ੍ਰੰਥ ਕਰਾ। ਗੁਰੂ ਗ੍ਰੰਥ ਗ੍ਰੰਥ ਮਹਾਰਾਜ ਜੀ ਕਹਿੰਦੇ ਅਸੀਂ ਗ੍ਰੰਥ ਪੂਰਾ ਕੀਤਾ, ਕਰਾ ਕਰਿਆ। ਕਰਾਂ ਕਹਾਂਗੇ ਤਾਂ ਇਹਦਾ ਉਲਟ ਉੱਥ ਉਲਟ ਬਣ ਜੂ ਵੀ ਮੈਂ ਕੀਤਾ। ਕਿਰਪਾ ਕਰੀ ਹਮ ਪਰ ਜਗ ਮਾਤਾ। ਇਹ ਮਾਤਾ ਪਾਠ ਪੋਲਾ ਬੋਲਣਾ। ਇਹ ਪਾਠ ਕਈ ਜੇ ਲੋਕ ਕਹਿੰਦੇ ਹਨ, ਪ੍ਰਚਾਰ ਵੀ ਕਰਦੇ ਹਨ ਕਿ ਇਹ ਸ਼ਬਦ ਮਾਤਾ ਦੇਵੀ ਦਾ ਵਾਚਕ ਹੈ। ਇਹ ਗੁਰੂ ਮਹਾਰਾਜ ਜੀ ਦੇ ਆਸ਼ੇ ਤੋਂ ਉਲਟ ਹੈ। ਅੱਗੇ ਆਨੰਦ ਸਾਹਿਬ ਵਿੱਚ ਵੀ ਕਹਿੰਦੇ ਹਨ, ਹਰ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਜਗਤ ਦਿਖਾਇਆ। ਦੂਜੀ ਰਾਗ ਮਾਝ ਦੇ ਵਿੱਚ ਪੰਜਵੇਂ ਪਾਤਸ਼ਾਹ ਇੱਕ ਸੌ ਤਿੰਨ ਅੰਗ ਤੇ ਕਹਿੰਦੇ ਹਨ, ਤੂੰ ਮੇਰਾ ਬੰਧਪ ਤੂੰ ਮੇਰਾ ਭਰਾਤਾ। ਔਰ ਤੀਜਾ ਜਿਹੜਾ ਹੈ ਉਹਨਾਂ ਨੇ ਦਸਵੇਂ ਪਾਤਸ਼ਾਹ ਨੇ ਜਾਪ ਦਾ ਸਾਹਿਬ ਦੇ ਵਿੱਚ ਲਿਖਿਆ ਹੈ, ਨਮੋ ਪਰਮ ਗਿਆਤਾ ਨਮੋ ਲੋਕ ਮਾਤਾ। ਇਹ ਮਾਤਾ ਪਾਠ ਵਾਹਿਗੁਰੂ ਦਾ, ਪਰਮੇਸ਼ਰ ਦਾ ਹੀ ਵਾਚਕ ਹੈ। ਇਸ ਨੂੰ ਕੋਈ ਉਹ ਦੇਵੀ ਦੇਵਤਿਆਂ ਦੇ ਚੱਕਰ ਦੇ ਵਿੱਚ ਨਹੀਂ ਪੈਣਾ, ਇਹ ਅਕਾਲ ਪੁਰਖ ਦਾ ਹੀ ਵਾਚਕ ਹੈ। ਕਿਲਬਿਖ ਸਕਲ ਦੇਹ ਕੋ ਹਰਤਾ,
ਕਿਲਬਿਖ ਸਕਲ ਦੇਹ ਕੋ ਹਰਤਾ।
ਦੁਸ਼ਟ ਦੋਖੀਅਨ ਕਉ ਛੈ ਕਰਤਾ।
ਦੁਸ਼ਟ ਦੋਖੀਅਨ ਕੋ ਛੈ ਕਰਤਾ।
ਜਿਹੜਾ ਦੋਖੀਅਨ ਪਾਠ ਹੈ, ਇਹ ਖੱਖੇ ਨੂੰ ਬਿਹਾਰੀ ਨਾਲ ਜਈਆ ਲੱਗਿਆ ਹੋਣ ਕਰਕੇ ਬਿਹਾਰੀ ਲੱਗ ਜੂਗੀ। ਦੋ ਦੁਸ਼ਟ ਦੋਖੀਅਨ ਕਉ ਛੈ ਕਰਤਾ।
ਦੁਸ਼ਟ ਦੋਖੀਅਨ ਕੋ ਛੈ ਕਰਤਾ।
ਕਉ ਹੈ ਜੀ ਕਨੌੜੇ ਨਾਲ ਪਾਠ।
ਨਾ ਪਾਉ।
ਸ੍ਰੀ ਅਸਧੁਜ ਜਬ ਭਏ ਦਿਆਲਾ,
ਸ੍ਰੀ ਅਸਿਧੁਜ ਜਬ ਭਏ ਦਿਆਲਾ।
ਪੂਰਨ ਕਰਾ ਗ੍ਰੰਥ ਤਤ ਕਾਲਾ।
ਪੂਰਨ ਕਰਾ ਗ੍ਰੰਥ ਤਤਕਾਲਾ।
ਮਨ ਬਾਂਛਤ ਫਲ ਪਾਵੈ ਸੋਈ,
ਮਨ ਵਾਂਛਿਤ ਫਲ ਪਾਵੈ ਸੋਈ।
ਦੂਖ ਨਾ ਤਿਸੈ ਵਿਆਪਤ ਕੋਈ।
ਦੁਖ ਨਾ ਤਿਸੈ ਵਿਆਪਤ ਕੋਈ।
ਅੜਿੱਲ।
ਅੜਿੱਲ।
ਸੁਨੈ ਗੁੰਗ ਜੋ ਯਾਹਿ ਸੋ ਰਸਨਾ ਪਾਵਈ।
ਸੁਨੈ ਗੁੰਗ ਜੋ ਜਾਏ ਸੋ ਰਸਨਾ ਪਾਵਈ।
ਹਾਂ, ਯਈਆ ਪੂਰਾ ਲਾ ਕੇ ਬੋਲਣਾ ਯਾਹਿ। ਸੁਨੈ ਗੁੰਗ ਜੋ ਯਾਹਿ ਸੋ ਰਸਨਾ ਪਾਵਈ।
ਸੁਨੈ ਗੁੰਗ ਜੋ ਜਾਇ ਸੋ ਰਸਨਾ ਪਾਵਈ।
ਸੁਨੈ ਮੂੜ ਚਿਤ ਲਾਇ ਚਤੁਰਤਾ ਆਵਈ।
ਸੁਨੈ ਮੂੜ ਚਿਤ ਲਾਇ ਚਤੁਰਤਾ ਆਵਈ।
ਚਤੁਰਤਾ ਤੱਤੇ ਤੇ ਔਂਕੜ ਲੱਗੀ ਹੋਈ ਹੈ ਇੱਕ, ਚਤੁਰਤਾ ਨਹੀਂ ਬੋਲਣਾ। ਸੁਨੈ ਮੂੜ ਚਿਤ ਲਾਇ ਚਤੁਰਤਾ ਆਵਈ।
ਸੁਨੈ ਮੂੜ ਚਿਤ ਲਾਇ ਚਤੁਰਤਾ ਆਵਈ।
ਦੁਖ ਦਰਦ ਭਉ ਨਿਕਟ ਨਾ ਤਿਨ ਨਰ ਕੇ ਰਹੈ।
ਦੂਖ ਦਰਦ ਭਉ ਨਿਕਟ ਨਾ ਤਿਨ ਨਰ ਕੈ ਰਹੈ।
ਹੋ ਜੋ ਯਾ ਕੀ ਏਕ ਬਾਰ ਚੌਪਈ ਕੋ ਕਹੈ।
ਹੋ ਜੋ ਜਾ ਕੈ ਏਕ ਵਾਰ ਚੌਪਈ ਕੋ ਕਹੇ।
ਚੌਪਈ।
ਚੌਪਈ।
ਸੰਬਤ ਸਤਰਹ ਸਹਸ ਭਿਣਜੈ,
ਸੰਬਤ ਸਤਰਹ ਸਹਸ ਭਣਿਜੈ।
ਅਰਧ ਸਹਸ ਫੁਨ ਤੀਨ ਕਹਿਜੈ।
ਅਰਧ ਸਹਸ ਪੁਨ ਪੁਨ ਤੇਨ ਭੇਜੈ।
ਭਾਦਰਵ ਸੁਦੀ ਅਸ਼ਟਮੀ ਰਵਿਵਾਰਾ।
ਭਾਦਰਵ ਸੁਦੀ ਅਸ਼ਟਮੀ ਰਵਿਵਾਰਾ।
ਤੀਰ ਸਤਦਰਵ ਗ੍ਰੰਥ ਸੁਧਾਰਾ।
ਤੀਰਥ ਸਤਦਰ ਗ੍ਰੰਥ ਸੁਧਾਰਾ।
ਆੜਾ ਸਤਦਰਵ ਪਾਠ ਹੈ, ਸੱਸੇ ਤੋਂ ਤੋੜ ਕੇ ਕਰਨਾ ਹੈ। ਤੀਰ ਸਤਦਰਵ ਗ੍ਰੰਥ ਸੁਧਾਰਾ।
ਤੀਰਥ ਸਤਦਰ ਗ੍ਰੰਥ ਸੁਧਾਰਾ।
ਸਵਈਆ, ਇਹਨੂੰ ਸਵਈਆ ਬੋਲਿਆ ਜਾਂਦਾ ਹੈ ਨਵ ਨਵੀਂ ਟਕਸਾਲ ਦੇ ਵਿੱਚ, ਭਾਵੇਂ ਇਹਨੂੰ ਦਲਾਂ ਲੱਗੀਆਂ ਹਨ ਪਿੱਛੇ, ਪਰ ਸੱਸਾ ਵਵੇ ਤੇ ਆਦਿਕ ਈੜੀ ਨੂੰ ਬਿਹਾਰੀ, ਆੜੇ ਨੂੰ ਕੰਨਾ ਆ, ਸਵਈਆ ਹੀ ਬੁਲਾਇਆ ਗਿਆ ਹੈ।
ਸਵਈਆ।
ਵੈਸੇ ਤਾਂ ਸਵਈਆ ਦਾ ਰੂਪ ਹੈ, ਪਰ ਇਹਦਾ ਜੋ ਸਰੂਪ ਹੈ ਉਹ ਸਵਈਏ ਵਾਲਾ ਹੈ, ਇਸ ਨੂੰ ਸਵਈਆ ਬੁਲਾਇਆ ਗਿਆ ਹੈ। ਪਾਏ ਗਏ ਜਬ ਤੇ ਤੁਮਰੇ,
ਪਾਏ ਗਏ ਜਬ ਤੇ ਤੁਮਰੇ,
ਤਬ ਤੇ ਕੋ ਆਖ ਤਰੇ ਨਹੀਂ ਆਨਿਓ।
ਤਬ ਤੇ ਕੋ ਆਖ ਤਰੇ ਨਹੀਂ ਆਨਿਓ।
ਰਾਮ ਰਹੀਮ ਪੁਰਾਨ ਕੁਰਾਨ,
ਰਾਮ ਰਹੀਮ ਪੁਰਾਨ ਪੁਰਾਨ।
ਅਨੇਕ ਕਹੈ ਮਤ ਏਕ ਨ ਮਾਨਿਓ।
ਏਕ ਕਹੈ ਮਤ ਏਕ ਨ ਮਾਨਿਓ।
ਸਿਮਰਤ ਸ਼ਾਸਤਰ ਵੇਦ ਸਭੈ,
ਸਿਮਰਤ ਸ਼ਾਸਤਰ ਵੇਦ ਸਭੈ।
ਬਹੁ ਭੇਦ ਕਹੈ ਹਮ ਏਕ ਨ ਜਾਣਿਓ।
ਬਹੁ ਭੇਦ ਕਹੈ ਹਮ ਏਕ ਨ ਜਾਣਿਓ।
ਜਿਹੜਾ ਸਿਮਰਤ ਹੈ, ਸੱਸੇ ਨੂੰ ਸਿਹਾਰੀ ਉੱਤੇ ਟਿੱਪੀ, ਮੰਮੇ ਦੇ ਪੈਰ ਚ ਰਾਰਾ ਤੇ ਤੱਤਾ, ਇਹਨੂੰ ਸਿਮਰਤ ਬੋਲਣਾ ਕੱਸ ਕੇ। ਸ਼ਾਸਤਰ ਵੇਦ ਸਭੈ, ਸੱਸਾ ਬੱਬੇ ਤੇ ਲਾਮਾ ਸਭੈ ਨਾਲ ਪਾਠ ਸ਼ੁੱਧ ਹੈ, ਭੱਬੇ ਨਾਲ ਪਾਠ ਸ਼ੁੱਧ ਨਹੀਂ ਹੈ। ਸਿਮਰਤ ਸ਼ਾਸਤਰ ਵੇਦ ਸਭੈ,
ਸਿਮਰਤ ਸ਼ਾਸਤਰ ਵੇਦ ਸਭੈ।
ਬਹੁ ਭੇਦ ਕਹੈ ਹਮ ਏਕ ਨ ਜਾਣਿਓ।
ਬਹੁ ਭੇਦ ਕਹੈ ਹਮ ਏਕ ਨ ਜਾਣਿਓ।
ਸ੍ਰੀ ਅਸਪਾਨ ਕਿਰਪਾ ਤੁਮਰੀ ਕਰ,
ਸ੍ਰੀ ਸਪਾਨ ਕਿਰਪਾ ਤੁਮਰੀ ਕਰ।
ਮੈਂ ਨ ਕਹਿਓ ਸਭ ਤੋਹਿ ਬਖਾਨਿਓ।
ਮੈਂ ਨ ਕਹਿਓ ਸਭ ਤੋਹਿ ਬਖਾਨਿਓ।
ਹਾਂ, ਜਿਹੜਾ ਸਭ ਪਾਠ ਹੈ, ਇਹ ਸੱਸਾ ਬੱਬੇ ਨਾਲ ਸ਼ੁੱਧ ਹੈ।
ਸਭ ਤੋਹਿ ਬਖਾਨਿਓ।
ਮੈਂ ਨਾ ਕਹਿਓ ਸਭ ਤੋਹਿ ਬਖਾਨਿਓ, ਇਹ ਬੱਬਾ ਸੱਸਾ ਤੇ ਬੱਬਾ ਸਭ ਨਾਲ ਹੀ ਸ਼ੁੱਧ ਹੈ। ਦੋਹਰਾ।
ਦੋਹਰਾ।
ਸਗਲ ਦਵਾਰ ਕਉ ਛਾੜ ਕੈ,
ਸਗਲ ਦਵਾਰ ਕਉ ਛਾੜ ਕੈ,
ਗਹਿਓ ਤੁਹਾਰੋ ਦਵਾਰ।
ਗਇਓ ਤੁਹਾਰੋ ਦਵਾਰ।
ਬਾਹਿ ਗਹੇ ਕੀ ਲਾਜ ਅਸ,
ਬਾਹਿ ਗਏ ਕੀ ਲਾਜ ਅਸ।
ਗੋਬਿੰਦ ਦਾਸ ਤੁਹਾਰ।
ਗੋਬਿੰਦ ਦਾਸ ਤੁਹਾਰ।
ਜਿਹੜਾ ਗਹਿਓ ਪਾਠ ਹੈ, ਇਹ ਗੱਗਾ ਹਾਹਾ ਮੁਕਤਾ ਜਈਏ ਤੇ ਹੋੜਾ, ਐਸੇ ਤਰ੍ਹਾਂ ਹੈ। ਇਹਦਾ ਉਚਾਰਨ ਬਣਦਾ ਗੱਗਾ ਹਾਹੇ ਨੂੰ ਸਿਹਾਰੀ, ਊੜੇ ਦਾ ਮੂੰਹ ਖੁੱਲਾ, ਇਹ ਸ਼ੁੱਧ ਰੂਪ ਹੈ। ਔਰ ਇਹਨੂੰ ਕਹਿਣਾ ਪੈਂਦਾ ਗਹਿਓ, ਗਇਓ ਨਹੀਂ ਕਹਿਣਾ। ਗਇਓ ਕਹਿ ਦਾਂਗੇ ਤਾਂ ਤੁਹਾਡੇ ਦੁਆਰ ਤੋਂ ਵੀ ਗਿਆ, ਸਾਰੇ ਪਾਸੋਂ ਗਿਆ ਮੈਂ। ਗਹਿ ਦਾ ਮਤਲਬ ਹੁੰਦਾ ਪਕੜੋ, ਪਕੜ ਕਰਨੀ। ਇਹਨੂੰ ਗਹਿਓ ਸ਼ੁੱਧ ਉਚਾਰਨ ਕਰਨਾ ਹੈ। ਸਗਲ ਦਵਾਰ ਕਉ ਛਾੜ ਕੈ,
ਸਗਲ ਦਵਾਰ ਕਉ ਛਾੜ ਕੈ,
ਗਹਿਓ ਤੁਹਾਰੋ ਦਵਾਰ।
ਗਇਓ ਤੁਹਾਰੋ ਦਵਾਰ।
ਬਾਹਿ ਗਹੇ ਕੀ ਲਾਜ ਆਸ,
ਬਾਹਿ ਗਏ ਕੀ ਲਾਜ ਅਸ
ਗੋਬਿੰਦ ਦਾਸ ਤੁਹਾਰ।
ਗੋਬਿੰਦ ਦਾਸ ਤੁਹਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।